ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ। ਘਰ ਲੱਭਣ 'ਚ ਕੋਈ ਤੰਗੀ ਤੇ ਨਹੀਂ ਹੋਈ? ਹਾਂ, ਹਾਂਜੀ ਹਾਂਜੀ, ਇਹੋ ਆ ਸਾਡੀ ਬੇਟੀ। ਬਹੁਤ ਪਿਆਰੀ ਬੱਚੀ ਆ ਭੈਣ ਜੀ, ਬਹੁਤ ਪਿਆਰੀ। ਇੰਨੀ ਪਿਆਰੀ ਬੱਚੀ ਆ ਵੀ ਇਹਦੇ ਸਿਰ ਤੇ ਮੈਨੂੰ ਕੋਈ ਪਰਵਾਹ ਨਹੀਂ। ਸਾਰੇ ਘਰ ਦਾ ਭੈਣ ਜੀ ਕੰਮ ਕਰਦੀ ਆ। ਮਨੇਰੇ 5 ਵਜੇ ਉੱਠ
ਉਹ ਮੰਮੀ, ਆ ਕੀ ਬੋਲੀ ਜਾਂਦੀ ਆ 5 ਵਜੇ? 9 ਵਜੇ ਉੱਠਦੀ ਆ ਮੈਂ, ਸਿੱਧਾ ਬੋਲ ਉਹਨਾਂ ਨੂੰ।
5 ਵਜੇ ਉੱਠ ਕੇ ਸਾਰੇ ਘਰ ਦਾ ਕੰਮ ਕਰਦੀ ਆ। ਹਾਂਜੀ ਹਾਂਜੀ ਭੈਣ ਜੀ, ਬੜੀ ਪਿਆਰੀ ਬੱਚੀ, ਮੈਨੂੰ ਕੋਈ ਪਰਵਾਹ ਨਹੀਂ।
ਕਿਹੜੇ ਘਰ ਦਾ ਕੰਮ ਕਹੀ ਜਾਂਦੀ ਆ ਮਾਤਾ ਮੇਰੀਏ? ਮੈਂ ਤਾਂ ਕਦੇ ਝਾੜੂ ਨਹੀਂ ਫੜਿਆ। ਕੀ ਬੋਲੀ ਜਾਂਦੀ ਆ? ਹਾਂਜੀ ਹਾਂਜੀ ਹਾਂਜੀ, ਬਸ ਕਰ ਮਾਂ ਮੇਰੀ, ਇੰਨਾ ਝੂਠ।
ਫਿਕਰ ਨਾ ਕਰੋ ਭੈਣ ਜੀ, ਰੋਟੀ ਪਾਣੀ ਇੰਨਾ ਵਧੀਆ ਬਣਾਉਂਦੀ ਆ ਨਾ, ਸਬਜ਼ੀਆਂ ਦੇ ਤੇ ਵੱਟ ਕੱਢ ਦਿੰਦੀ, ਇੰਨੀਆਂ ਸਵਾਦ ਸਬਜ਼ੀਆਂ ਬਣਾਉਂਦੀ ਆ। ਹਾਂਜੀ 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 ਹਾਂਜੀ, ਬਹੁਤ ਸਵਾਦ ਸਬਜ਼ੀਆਂ ਭੈਣ ਜੀ ਬਣਾਉਂਦੀ ਆ, ਇੰਨੀਆਂ ਸਵਾਦ ਕਿਤੇ ਮੂੰਹੋਂ ਨਹੀਂ ਲੱਥਦੀਆਂ ਤੇ ਭਰਾ ਇਹਦਾ ਤੇ ਉਂਗਲਾਂ ਚੱਟ ਜਾਂਦਾ ਤੇ ਡਰ ਲੱਗਦਾ ਕਿਤੇ ਉਂਗਲੀ ਨਾ ਖਾ ਜੇ। ਹਾਂ, ਇੰਨੀ ਸਵਾਦ ਸਬਜ਼ੀ ਭੈਣ ਜੀ ਬਣਾਉਂਦੀ ਆ, ਬਹੁਤ ਸਵਾਦ ਬਣਾਉਂਦੀ। ਕਿਤੇ ਬਾਹਰ ਦਾ ਤੇ ਖਾਂਦੀ ਨਹੀਂ ਨਾ ਕੱਖ, ਬਾਹਰ ਦਾ ਕਿਤੇ ਕੱਖ ਨਹੀਂ ਮੰਗਾਉਂਦੀ। ਹਾਂ, ਹਾਂਜੀ ਹਾਂਜੀ।
ਇੰਨਾ ਝੂਠ ਕਿਉਂ ਬੋਲੀ ਜਾਣ ਡਈ ਆ ਮੰਮੀ? ਸੱਚ ਬੋਲ। ਮੈਨੂੰ ਸਿਰਫ ਮੈਗੀ ਬਣਾਉਣੀ ਆਉਂਦੀ ਆ, ਹੋਰ ਨਹੀਂ ਕੁਛ ਬਣਾਉਣਾ ਆਉਂਦਾ। ਮੈਂ ਤਾਂ ਕਦੀ ਰਸੋਈ 'ਚ ਨਹੀਂ ਵੜੀ। ਕੀ ਬੋਲੀ ਜਾਣ ਡੇ ਜੇ? ਪਤਾ ਨਹੀਂ ਕਿੰਨਾ ਕੁ ਝੂਠ ਬੋਲੀ ਜਾਣ ਡੇ। ਬਸ ਕਰੋ ਮੰਮੀ, ਕੀ ਕਰਨ ਡੇ ਜੇ?
ਬੇਟਾ ਵੀ ਤੁਹਾਡਾ ਸਾਨੂੰ ਪਸੰਦ ਆ। ਹਾਂਜੀ ਹਾਂਜੀ, ਤੁਹਾਨੂੰ ਵੀ ਪਸੰਦ ਆ, ਕਰਦੇ ਆ ਗੱਲ ਪੱਕੀ। ਭੈਣ ਜੀ, ਸਿਲਾਈ ਵੀ ਬਹੁਤ ਸੋਹਣੀ ਕਰਦੀ ਆ, ਬਹੁਤ ਸੋਹਣੇ ਸੂਟ ਸੀਂਦੀ ਆ ਭੈਣ ਜੀ। ਆ ਜਿਹੜਾ ਇਹਨੇ ਸੂਟ ਪਾਇਆ ਨਾ, ਇਹ ਵੀ ਇਹਨੇ ਆਪ ਹੀ ਸੀਤਾ ਆ।
ਉਹ ਮੰਮੀ, ਝੂਠ ਬੋਲਣ ਦੇ ਚੱਕਰ 'ਚ ਵੀ ਭੁੱਲ ਗਈ, ਮੈਂ ਸੂਟ ਨਹੀਂ ਕੋਟ ਸੈੱਟ ਪਾਇਆ। ਅਗਲਿਆਂ ਨੂੰ ਪਤਾ ਨਹੀਂ ਲੱਗਦਾ ਭਲਾ ਮੈਂ ਕਿੱਥੋਂ ਬਣਾ ਲਿਆ ਇਹ ਆਪੇ? ਕੀ ਬੋਲੀ ਜਾਣ ਡੇ ਜੇ? ਕੱਲ੍ਹ ਨੂੰ ਮੇਰੀ ਸੱਸ ਵੀ ਕਹੂਗੀ ਮੈਨੂੰ ਬਣਾ ਦੇ ਤੇ ਮੈਂ ਕਿੱਥੋਂ ਬਣਾ ਕੇ ਦਊਂਗੀ ਉਹਨੂੰ? ਹੱਦ ਹੋਈ ਆ। ਕੰਟਰੋਲ ਕਰ ਲਾ ਮੰਮੀ, ਕੰਟਰੋਲ ਕਰ ਲਾ। <laughs> ਸਾਡੇ ਮੰਮੀ ਮਜ਼ਾਕੀਏ ਵੀ ਬਹੁਤ ਆ, ਮਜ਼ਾਕ ਬੜਾ ਕਰਦੀ। ਬਸ ਕਰ ਮੰਮੀ ਹੁਣ।
ਹਾਂਜੀ ਜੀ, ਡਿਜ਼ਾਈਨ ਡਿਜ਼ੂਨ ਪਾ ਲੈਂਦੀ ਆ ਵਾਧੂ ਵੰਨ ਸਵੰਨੇ। ਲੈ ਵੇਖਿਓ, ਤੁਹਾਡੇ ਵੰਨ ਸਵੰਨੇ ਸੀ ਕੇ ਦਿਆ ਕਰਦੀ ਭੈਣ ਜੀ। ਹੋਰ ਬੜਾ ਪਿਆਰਾ ਬੱਚਾ ਸਾਡਾ ਵੀ, ਬੜੇ ਸੰਸਕਾਰ ਦਿੱਤੇ ਭੈਣ ਜੀ ਇਹਨੂੰ। ਹਾਂਜੀ ਹਾਂਜੀ, ਠੀਕ ਠੀਕ ਭੈਣ ਜੀ, ਕਰਦੇ ਆ ਗੱਲ। ਹਾਂ, ਚੰਗਾ ਚੰਗਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੰਮੀ, ਇੰਨਾ ਝੂਠ ਬੋਲਣ ਦੀ ਕੀ ਲੋੜ ਈ? ਕੌਣ ਉੱਠਦਾ 5 ਵਜੇ ਤੇ ਕੌਣ ਸਾਰੀਆਂ ਚੀਜ਼ਾਂ ਬਣਾ ਲੈਂਦਾ ਆ? ਮੈਨੂੰ ਤਾਂ ਚਾਹ ਬਣਾਉਣੀ ਆਉਂਦੀ ਆ ਜਾਂ ਮੈਗੀ। ਸੱਚ ਦੱਸਣਾ ਹੀ ਅਗਲਿਆਂ ਨੂੰ। ਬੋਲੀ ਜਾਣ ਡਈ ਹੌਲੀ ਹੌਲੀ, ਅਗਲਿਆਂ ਨੂੰ ਭਾਵੇਂ ਸੁਣ ਗਿਆ ਹੋਵੇ। ਹੈਂ, ਸਾਰੀ ਜ਼ਿੰਦਗੀ 'ਚ ਮੈਂ ਆਪਣੀ 'ਚ ਓਨਾ ਝੂਠ ਨਹੀਂ ਬੋਲਿਆ ਹੋਣਾ ਜਿੰਨਾ ਕੁੜੀਏ ਤੇਰੇ ਕਰਕੇ ਮੈਂ ਅੱਜ ਇੱਕੋ ਦਿਨ 'ਚ ਬੋਲਤਾ। ਹਾਂ, ਹੁਣ ਤੇਰਾ ਵਿਆਹ ਤੇ ਕਰਨਾ ਨਾ। ਮਾਤਾ, ਝੂਠ ਬੋਲੀ ਜਾਨੀ ਆ। ਹੈਂ, ਹੁਣ ਵਿਆਹ ਵੀ ਨਾ ਤੇਰਾ ਕਰਾਂ? ਹਾਂ, ਹੁਣ ਮੇਰੀ ਇੱਜ਼ਤ ਰੱਖ ਲਈ, ਇੰਨਾ ਕੁਝ ਮੈਂ ਅਗਲਿਆਂ ਦੇ ਸਾਹਮਣੇ ਬੋਲਿਆ, ਅਜੇ ਟਾਈਮ ਹੈਗਾ ਤੇਰੇ ਵਿਆਹ 'ਚ, ਤੇ ਰਸੋਈ ਦਾ ਚੁੱਪ ਕਰਕੇ ਤੇ ਕੰਮ ਸਿੱਖ ਲਾ। ਉਹ ਮੈਂ ਨਹੀਂ ਕੁਝ ਵੀ ਸਿੱਖਣਾ ਸੁੱਖਣਾ, ਮੈਂ ਤੇ ਪੀਜ਼ਾ ਆਰਡਰ ਕੀਤਾ ਹੈ ਜ਼ੋਮੈਟੋ ਤੋਂ ਤੇ ਉਹ ਆਉਣ ਲੱਗਾ ਹੋਣਾ ਦੇਣ ਵਾਸਤੇ। ਖਾਣਾ ਤੇ ਦੱਸੋ।